ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ, ਉਸ ਵੀਡੀਓ ਦੇ ਵਿੱਚ ਸਾਰੇ ਫੈਬਰਿਕ ਬਾਰੇ ਦੱਸਿਆ ਹੁੰਦਾ ਹੈ, ਕਿਵੇਂ ਸੂਟ ਰੈਡੀ ਹੋਏ ਨੇ, ਕਿਵੇਂ ਰੈਡੀ ਹੋਣਗੇ, ਵਿਦਆਊਟ ਲਾਈਨਿੰਗ ਹੋਣਗੇ ਜਾਂ ਵਿਦ ਲਾਈਨਿੰਗ ਹੋਣਗੇ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਆਪਣੇ ਫਰਸਟ ਸੂਟ ਤੋਂ। ਇਹ ਸੂਟ ਜਾ ਰਹੇ ਸੀ ਆਪਣੇ ਜੀ ਯੂਕੇ ਰੈਡੀ ਹੋ ਕੇ, ਤੇ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਏ, ਕਿਉਂਕਿ ਇਹ ਆਪਾਂ ਕੁਝ ਰੈਡੀ ਕੀਤੇ ਨੇ ਜੀ ਕੋਡ ਸੈਟ, ਕੁਝ ਕੁੜਤੇ, ਕੁਝ ਆਪਣਾ ਸੂਟ। ਤੇ ਮੈਂ ਕਿਹਾ ਚਲੋ ਸਾਡੀਆਂ ਭੈਣਾਂ ਸਪੈਸ਼ਲ ਕਮੈਂਟ ਕਰਦੀਆਂ ਨੇ ਕਿ ਦੀਦੀ ਜੋ ਵੀ ਰੈਡੀ ਕਰਦੇ ਹੋ ਤੁਸੀਂ ਸਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰੋ। ਤੇ ਲਓ ਜੀ, ਇਹਨਾਂ ਵਿੱਚੋਂ ਤੁਹਾਨੂੰ ਮੈਨੂੰ ਲੱਗਦਾ ਕੋਈ ਹੀ ਤਾਂ ਪ੍ਰਿੰਟ ਮਿਲੇਗਾ, ਠੀਕ ਹੈ ਜੀ। ਤੁਸੀਂ ਹੋਰ ਪ੍ਰਿੰਟ ਤੇ ਐਵੇਂ ਦਾ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਆਪਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਜਿਹੜਾ ਆਪਾਂ ਕੋਡ ਸੈਟ ਰੈਡੀ ਕੀਤਾ ਜੀ ਕਾਟਨ ਫੈਬਰਿਕ ਦੇ ਉੱਪਰ। ਦੇਖੋ ਜੀ, ਰਾਉਂਡ ਸ਼ੇਪ ਦੇ ਵਿੱਚ ਰੈਡੀ ਕੀਤਾ ਆਪਾਂ ਨੇ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ। ਤੇ ਲਾਈਨਿੰਗ ਆਪਾਂ ਨੇ ਲਗਾਈ ਹੈ ਜੀ ਕਾਟਨ ਦੀ ਇਹਦੇ ਨੀਚੇ, ਤੇ ਇਹਨੂੰ ਆਪਾਂ ਨੇ ਗੋਲ ਰੱਖਿਆ ਹੋਇਆ, ਜਿਹਨੂੰ ਆਪਾਂ ਗੋਲ ਘੇਰਾ ਕਹਿੰਦੇ ਨੇ, ਉਹ ਰੱਖਿਆ। ਤੇ ਸੈਂਟਰ ਪੈਨਲ ਦਿੱਤੇ ਹੋਏ ਨੇ ਤੇ ਨੈਕ ਦਾ ਡਿਜ਼ਾਈਨ ਕੀਤਾ ਜੀ ਬਟਨ ਲਗਾ ਕੇ, ਤੇ ਹਾਈ ਨੈਕ ਆਪਾਂ ਨੇ ਬਣਾਇਆ ਜੀ, ਬੈਨ ਵਾਲਾ ਗਲਾ ਜਿਹਨੂੰ ਬੋਲਦੇ ਆ, ਤੇ ਵਿੱਚ ਆਪਾਂ ਨੇ ਬਟਨ ਦਿੱਤੇ ਹੋਏ ਨੇ। ਤੇ ਬਾਜੂ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਦਿੱਤਾ ਹੋਇਆ, ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਜੀ। ਇਹਨੂੰ ਤੁਸੀਂ ਐਨੀ ਪ੍ਰਿੰਟ ਤੇ ਬਣਵਾ ਸਕਦੇ ਹੋ, ਜਿਵੇਂ ਦਾ ਤੁਸੀਂ ਪ੍ਰਿੰਟ, ਜਿਵੇਂ ਮੈਂ ਵੀਡੀਓ ਸ਼ੇਅਰ ਕਰਦੀ ਰਹਿੰਦੀ ਆ, ਇਹਨੂੰ ਤੁਸੀਂ ਪ੍ਰਿੰਟ ਸੂਟ ਦੇ ਉੱਪਰ ਕੋਡ ਸੈਟ ਵਗੈਰਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਰਹੇਗਾ ਜੀ, ਚੈੱਕ ਕਰੋ, ਤੇ ਇਹ ਰਹੇਗਾ ਜੀ ਨਾਲ ਇਹਦੇ ਟਰਾਊਜ਼ਰ। ਦੇਖੋ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਹੀ ਪਿਆਰਾ ਲੱਗੇਗਾ ਇਹ ਜਦੋਂ ਵੇਅਰ ਕੀਤਾ ਹੋਏਗਾ ਉਹਨਾਂ ਨੇ। ਮੈਂ ਤੁਹਾਨੂੰ ਪਿਕ ਸ਼ੇਅਰ ਕਰ ਦੂੰਗੀ ਉਹਨਾਂ ਦੀ, ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਹੈ। ਇਹਨੂੰ ਤੁਸੀਂ ਐਨੀ ਪ੍ਰਿੰਟ, ਐਨੀ ਕਲਰ, ਤੁਹਾਡੀ ਕਲਰ ਚੋਇਸ, ਤੁਹਾਡਾ ਪ੍ਰਿੰਟ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਅਸੀਂ ਐਵੇਂ ਦਾ ਰੈਡੀ ਕਰਨਾ ਚਾਹੁੰਦੇ ਹਾਂ, ਅਸੀਂ ਰਾਉਂਡ ਸ਼ੇਪ ਰੈਡੀ ਕਰਨਾ ਚਾਹੁੰਦੇ ਹਾਂ, ਜਾਂ ਤੁਸੀਂ ਚੌਰਸ ਦੇ ਵਿੱਚ ਰੈਡੀ ਕਰਨਾ ਚਾਹੁੰਦੇ ਹੋ, ਜਿਵੇਂ ਆਪਾਂ ਸੂਟ ਵੇਅਰ ਕਰਦੇ ਹਾਂ ਉਵੇਂ ਵੀ ਕਰਵਾ ਸਕਦੇ ਹੋ। ਤੇ ਆਪਣੀ ਸਟਿਚਿੰਗ ਤੁਹਾਨੂੰ ਮਿਲੇਗੀ ਜੀ ਪਰਫੈਕਟ, ਸਟਿਚਿੰਗ ਵੱਲੋਂ ਤੁਸੀਂ ਬੇਫਿਕਰ ਰਹੋ ਜੀ, ਸਟਿਚਿੰਗ ਤੁਹਾਨੂੰ ਬੈਸਟ ਮਿਲੇਗੀ। ਲਓ ਜੀ, ਚੈੱਕ ਕਰੋ, ਟਰਾਊਜ਼ਰ ਨਾਲ ਰੈਡੀ ਕੀਤਾ। ਅੱਛਾ, ਟਰਾਊਜ਼ਰ ਦੇ ਕੁਝ ਮੇਰੀਆਂ ਭੈਣਾਂ ਦੇ ਕਮੈਂਟ ਹੁੰਦੇ ਨੇ, ਦੀਦੀ ਅਸੀਂ ਮਤਲਬ ਰਾਉਂਡ ਹੀ ਆਪਾਂ ਨੇ ਜਿਹੜੀ ਰਬੜ ਇਲਾਸਟਿਕ ਉਹ ਲਗਵਾਉਣੀ ਹੈ। ਕਈ ਆਪਣੀਆਂ ਭੈਣਾਂ ਫਰੰਟ ਤੇ ਆਪਾਂ ਨਹੀਂ ਲਗਾਉਂਦੇ ਇਲਾਸਟਿਕ, ਸਿਰਫ ਬੈਕ ਤੇ ਲਗਾਉਂਦੇ ਹਾਂ। ਇਹ ਤੁਹਾਡੀ ਚੋਇਸ ਹੈ, ਤੁਸੀਂ ਮੈਨੂੰ ਦੱਸ ਸਕਦੇ ਹੋ। ਲਓ ਜੀ, ਇਹ ਕੋਡ ਸੈਟ ਰੈਡੀ ਕੀਤਾ ਆਪਾਂ ਨੇ ਕਾਟਨ ਫੈਬਰਿਕ ਤੇ, ਬਹੁਤ ਹੀ ਜ਼ਿਆਦਾ ਪਿਆਰਾ, ਤੇ ਇਹਦੇ ਨੀਚੇ ਆਪਾਂ ਨੇ ਲਾਈਨਿੰਗ ਲਗਵਾਈ ਹੈ। ਤੁਸੀਂ ਐਵੇਂ ਦਾ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ।
ਲਓ ਜੀ, ਇਹ ਕੋਡ ਸੈਟ ਬਹੁਤ ਹੀ ਪਿਆਰਾ, ਤੁਸੀਂ ਇਹਨੂੰ ਰੈਡੀ ਕਰਵਾਉਣਾ, ਤੁਸੀਂ ਮੇਰੇ ਨਾਲ WhatsApp ਤੇ ਗੱਲ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਪਲੀਜ਼ ਤੁਸੀਂ ਮੈਨੂੰ WhatsApp message ਕਰਿਆ ਕਰੋ, ਕਾਲ ਨਾ ਲਾਇਆ ਕਰੋ ਪਲੀਜ਼। ਥੋੜ੍ਹਾ ਜਿਹਾ ਅਸੀਂ ਬਿਜ਼ੀ ਚੱਲ ਰਹੇ ਹਾਂ। ਜਿਹੜੀਆਂ ਭੈਣਾਂ ਸਾਡੇ ਨਾਲ ਵਲੌਗ ਦੇ ਵਿੱਚ ਜੁੜੀਆਂ ਹੋਈਆਂ, ਉਹਨਾਂ ਨੂੰ ਪਤਾ ਕਿ ਅਸੀਂ ਥੋੜ੍ਹਾ ਬਿਜ਼ੀ ਚੱਲ ਰਹੇ ਹਾਂ, ਇਸ ਕਰਕੇ ਥੋੜ੍ਹਾ ਜਿਹਾ ਰਿਪਲਾਈ ਲੇਟ ਹੋ ਰਿਹਾ। ਤੇ ਲਓ ਜੀ, ਨੈਕਸਟ ਆ ਗਿਆ, ਇਹ ਵੀ ਆਪਾਂ ਨੇ ਕਾਟਨ ਫੈਬਰਿਕ ਤੇ ਰੈਡੀ ਕੀਤਾ। ਤੇ ਇਹ ਪ੍ਰਿੰਟ ਤੁਹਾਨੂੰ ਨਹੀਂ ਮਿਲੇਗਾ ਜੀ, ਇਹ ਪ੍ਰਿੰਟ ਆਪਣੇ ਕੋਲ ਨਹੀਂ ਅਵੇਲੇਬਲ। ਲਓ ਜੀ, ਚੈੱਕ ਕਰੋ, ਇਹ ਵੀ ਆਪਾਂ ਨੇ ਰਾਉਂਡ ਸ਼ੇਪ ਦੇ ਵਿੱਚ ਹੀ ਰੈਡੀ ਕੀਤਾ। ਨੈਕ ਦਾ ਡਿਜ਼ਾਈਨ ਦਿੱਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਪਿਆਰਾ। ਤੇ ਹਾਫ ਬੈਨ ਆਪਾਂ ਨੇ ਨੈਕ ਰੱਖਿਆ ਹੋਇਆ, ਬਾਜੂ ਦੇ ਉੱਪਰ ਆਪਾਂ ਨੇ ਆਫ ਵਾਈਟ the he fabric ਲਗਾ ਕੇ ਤੇ ਆਪਾਂ ਨੇ ਡਿਜ਼ਾਈਨ ਕੀਤਾ ਜੀ। ਦੇਖੋ, ਪ੍ਰੋਪਰ ਲੇਸ ਲਾ ਕੇ ਡਿਜ਼ਾਈਨ ਕੀਤਾ ਹੋਇਆ, ਰਾਉਂਡ ਨੈਕ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਰੈਡੀ ਹੋਏ ਨੇ ਜੀ ਇਹ ਕੋਡ ਸੈਟ। ਤੁਸੀਂ ਐਨੀ ਕਲਰ, ਐਨੀ ਪ੍ਰਿੰਟ ਤੇ ਬਣਵਾ ਸਕਦੇ ਹੋ। ਤੁਸੀਂ ਪਲੇਨ ਬਣਵਾਉਣਾ ਚਾਹੁੰਦੇ ਹੋ, ਤੁਸੀਂ ਪਲੇਨ ਦੇ ਉੱਪਰ ਵੀ ਬਣਵਾ ਸਕਦੇ ਹੋ। ਲੇਸਿਸ ਦਾ ਡਿਜ਼ਾਈਨ ਕਰਕੇ ਬਹੁਤ ਜ਼ਿਆਦਾ ਪਿਆਰੇ ਲੱਗਣਗੇ। ਤੇ ਲਓ ਜੀ, ਇਹ ਆ ਗਿਆ ਇਹਦੇ ਨਾਲ ਟਰਾਊਜ਼ਰ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ। ਇਹਨੂੰ ਤੁਸੀਂ any colour, any fabric, any print ਤੇ ਬਣਵਾ ਸਕਦੇ ਹੋ। ਲਓ ਜੀ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਸੀਂ ਐਵੇਂ ਦਾ ਕੁਝ ਬਣਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਪ੍ਰਿੰਟ ਨਹੀਂ ਮਿਲੇਗਾ, ਮੈਂ ਤੁਹਾਨੂੰ ਫੇਰ ਦੱਸਦਾ, ਤੁਸੀਂ ਐਨੀ ਪ੍ਰਿੰਟ ਤੇ ਬਣਵਾ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ, ਨੈਕਸਟ ਵੀ ਬਹੁਤ ਹੀ ਪਿਆਰਾ। ਇਹਨੂੰ ਆਪਾਂ ਨੇ ਕਾਲਰ ਦੇ ਵਿੱਚ ਰੈਡੀ ਕੀਤਾ ਜੀ। ਸਾਰੇ ਆਪਾਂ ਨੇ ਰਾਉਂਡ ਸ਼ੇਪ ਦੇ ਵਿੱਚ ਹੀ ਰੈਡੀ ਕੀਤੇ ਨੇ। ਡਿਜ਼ਾਈਨ ਚੈੱਕ ਕਰੋ ਜੀ ਇਹਦਾ, ਦੇਖੋ ਜੀ, ਨੈਕ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ। ਔਰ ਪਾਈਪਿੰਗ ਲਾ ਕੇ ਆਪਾਂ ਨੇ ਰੈਡੀ ਕੀਤਾ ਔਰ ਨਾਲ ਹੀ ਆਪਾਂ ਨੇ ਬਟਨ ਦਿੱਤੇ ਹੋਏ ਨੇ। ਬਟਨ ਜੋ ਇਹ ਮਤਲਬ ਖੁੱਲਣਗੇ ਨਹੀਂ, ਨਾਲ ਹੀ ਅਟੈਚ ਨੇ। ਇਹ ਵੀ ਕਾਟਨ ਫੈਬਰਿਕ ਹੈ ਜੀ। ਬਾਜੂ ਦੇ ਉੱਪਰ ਵੀ ਆਪਾਂ ਨੇ ਪਾਈਪਿੰਗ ਦਿੱਤੀ ਹੋਈ ਹੈ ਔਰ ਨੀਚੇ ਆਪਾਂ ਨੇ ਕਾਟਨ ਦੀ ਲਾਈਨਿੰਗ ਲਵਾਈ। ਲਓ ਜੀ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹ ਪ੍ਰਿੰਟ ਨਹੀਂ ਮਿਲਣਾ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਤੁਸੀਂ ਐਨੀ ਪ੍ਰਿੰਟ ਤੇ ਬਣਵਾ ਸਕਦੇ ਹੋ। ਤੇ ਇਹਦੇ ਨਾਲ ਦੇਖੋ ਜੀ, ਬਹੁਤ ਹੀ ਪਿਆਰਾ ਟਰਾਊਜ਼ਰ ਹੈ। ਇਹ ਲੂਜ਼ ਫਿਟਿੰਗ 'ਚ ਹੀ ਰੈਡੀ ਹੁੰਦੇ ਨੇ, ਤੁਸੀਂ ਲੂਜ਼ ਫਿਟਿੰਗ 'ਚ ਬਣਵਾ ਸਕਦੇ ਹੋ ਇਹਨਾਂ ਨੂੰ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਫਿਰ ਵੀ ਤੁਸੀਂ ਮੇਰੇ ਕੋਲੋਂ ਕੁਝ ਸੂਟ ਦੇ ਰਿਲੇਟਡ ਕੁਝ ਪੁੱਛਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਦੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਜਲਦੀ ਤੋਂ ਜਲਦੀ ਮੈਨੂੰ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਇੱਕ ਹੋਰ ਆ ਗਿਆ, ਇਹ ਵੀ ਆਪਾਂ ਨੇ ਰੈਡੀ ਕੀਤਾ ਜੀ ਕਾਟਨ ਦੇ ਉੱਪਰ। ਇਹ ਪ੍ਰਿੰਟ ਵੀ ਤੁਹਾਨੂੰ ਨਹੀਂ, ਇਹ ਕਲਰ ਨਹੀਂ ਮਿਲੇਗਾ, ਇਹਦੇ ਵਿੱਚ ਇੱਕ ਮਤਲਬ ਡਿਜ਼ਾਈਨ ਮਿਲ ਜੇਗਾ ਸ਼ਾਇਦ, ਮੈਂ ਚੈੱਕ ਕਰ ਲਾਂਗੀ, ਤੁਹਾਨੂੰ ਦੱਸ ਦਾਂਗੀ। ਲਓ ਜੀ, ਇਹ ਵੀ ਆਪਾਂ ਨੇ ਕੋਟ ਸੈਟ ਰੈਡੀ ਕੀਤਾ, ਕਾਲਰ ਨਾਲ ਬਟਨ ਲਗਾ ਕੇ ਰੈਡੀ ਕੀਤੇ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਪਿਆਰਾ।
ਬਹੁਤ ਸੋਹਣਾ ਲੱਗ ਰਿਹਾ, ਪ੍ਰਿੰਟ ਬਹੁਤ ਹੀ ਪਿਆਰਾ। ਇਹਦੇ ਵੀ ਆਪਾਂ ਨੇ ਸੈਂਟਰ ਦੇ ਵਿੱਚ ਕੱਟ ਦਿੱਤਾ ਹੋਇਆ, ਲਾਈਨਿੰਗ ਨੀਚੇ ਆਪਾਂ ਨੇ ਕਾਟਨ ਦੀ ਲਗਵਾਈ ਹੋਈ। ਸਾਰੇ ਰਾਉਂਡ ਹੀ ਨੇ ਜੀ, ਉਹ ਰਾਉਂਡ ਹੀ ਲਾਈਕ ਕਰਦੇ ਸੀ ਤੇ ਆਪਾਂ ਨੇ ਰਾਉਂਡ ਹੀ ਜੋ ਘੇਰਾ ਹੈ ਉਹ ਬਣਾਇਆ ਹੋਇਆ। ਤੇ ਬਾਜੂ ਦੇ ਉੱਪਰ ਆਪਾਂ ਨੇ ਡਿਜ਼ਾਈਨ ਕੀਤਾ ਜੀ, ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਸੋਹਣਾ ਲੱਗ ਰਿਹਾ ਜੀ। ਇਹਨੂੰ ਤੁਸੀਂ any colour, any print plain ਤੇ ਬਣਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਲਓ ਜੀ, ਇਹ ਨਾਲ ਆਪਾਂ ਰੈਡੀ ਕੀਤਾ ਜੀ ਟਰਾਊਜ਼ਰ, ਬਹੁਤ ਹੀ ਪਿਆਰਾ, ਨੌਂ ਇੰਚ ਮੂਰੀ ਵਾਲਾ। ਤੁਸੀਂ ਘੱਟ ਕਰਵਾਉਣਾ ਚਾਹੁੰਦੇ ਹੋ, ਘੱਟ ਕਰਵਾ ਸਕਦੇ ਹੋ, ਤੁਹਾਡੀ ਚੋਇਸ ਹੈ, ਠੀਕ ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਬਹੁਤ ਹੀ ਪਿਆਰਾ ਲੱਗ ਰਿਹਾ, ਦੇਖੋ ਬਹੁਤ ਸੋਹਣਾ ਲੱਗ ਰਿਹਾ, ਕਲਰ ਵੀ ਬਹੁਤ ਹੀ ਪਿਆਰਾ, ਬਰਾਊਨ ਜਿਹਾ ਕਲਰ ਹੈ, ਕਾਫੀ ਜਿਹਾ ਕਲਰ ਆਪਾਂ ਇਹਨੂੰ ਕਹਿ ਸਕਦੇ ਹਾਂ। ਚਲੋ ਜੀ, ਇਹਨਾਂ ਦੇ ਵਿੱਚੋਂ ਤੁਹਾਨੂੰ ਕੁਝ ਵੀ ਪਸੰਦ ਆਉਂਦਾ, ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ, ਇਹ ਵੀ ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਇਹ ਵੀ ਨਹੀਂ ਜੀ ਮਿਲੇਗਾ ਤੁਹਾਨੂੰ ਪ੍ਰਿੰਟ। ਲਓ ਜੀ, ਚੈੱਕ ਕਰੋ, ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਇਹਦਾ ਨੈਕ ਦਾ ਡਿਜ਼ਾਈਨ ਕੁਛ ਆਪਾਂ ਨੇ ਇਵੇਂ ਦਾ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਟਨ ਲਗਾਏ ਹੋਏ ਨੇ ਸੈਂਟਰ ਦੇ ਵਿੱਚ, ਬਹੁਤ ਹੀ ਪਿਆਰੇ ਜੀ। ਇਹ ਪ੍ਰੋਪਰ ਨਾਲ ਨੇ ਅਟੈਚ, ਇਹ ਅਲੱਗ ਤੋਂ ਨਹੀਂ ਖੁੱਲਣਗੇ, ਅਟੈਚ ਕੀਤੇ ਹੋਏ ਨੇ ਨਾਲ, ਦੇਖ ਸਕਦੇ ਹੋ ਤੁਸੀਂ। ਤੇ ਆ ਗਏ ਜੀ ਬਾਜੂ, ਬਾਜੂ ਵੀ ਬਹੁਤ ਹੀ ਪਿਆਰਾ, ਕੱਟ ਕੀਤਾ ਹੋਇਆ ਜੀ ਆਪਾਂ ਨੇ। ਇੱਧਰ ਦੇਖੋ, ਬਹੁਤ ਸੋਹਣਾ ਲੱਗ ਰਿਹਾ। ਇਹਨੂੰ ਇਹਨੂੰ ਵੀ ਤੁਸੀਂ ਐਨੀ ਪ੍ਰਿੰਟ ਤੇ ਬਣਵਾ ਸਕਦੇ ਹੋ। ਤੁਹਾਨੂੰ ਪਤਾ ਮੈਂ ਪ੍ਰਿੰਟ ਸੂਟਾਂ ਦੀ ਵੀਡੀਓ ਪਾਉਂਦੀ ਰਹਿੰਦੀ ਹਾਂ, ਉਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਹੈ, ਤੁਸੀਂ ਪ੍ਰਿੰਟ ਡਿਸਾਈਡ ਕਰਕੇ ਮੈਨੂੰ ਦੱਸ ਸਕਦੇ ਹੋ। ਤੇ ਇਹਦੇ ਵੀ ਆਪਾਂ ਨੇ ਜੋ ਘੇਰਾ ਰੱਖਿਆ ਜੀ, ਰਾਉਂਡ ਦੇ ਵਿੱਚ ਰੱਖਿਆ। ਲਾਈਨਿੰਗ ਆਪਾਂ ਨੇ ਹਰੇਕ ਕਾਟਨ ਦੇ ਫੈਬਰਿਕ ਨੀਚੇ ਲਗਵਾਈ, ਕਿਉਂਕਿ ਉਹ ਲਾਈਕ ਕਰਦੇ ਸੀ। ਤੁਹਾਨੂੰ ਪਤਾ ਫੋਰਨ ਵਾਲੀਆਂ ਭੈਣਾਂ ਸਾਡੀਆਂ ਲਾਈਕ ਕਰਦੀਆਂ ਨੇ ਲਾਈਨਿੰਗ। ਲਓ ਜੀ, ਇਹ ਬਣਾਇਆ ਜੀ ਆਪਾਂ ਨਾਲ ਟਰਾਊਜ਼ਰ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਤੇ ਫੈਬਰਿਕ ਸਾਡਾ ਤੁਹਾਨੂੰ ਬੈਸਟ ਮਿਲੇਗਾ ਜੀ, ਫੈਬਰਿਕ ਵੱਲੋਂ ਤੁਸੀਂ ਬੇਫਿਕਰ ਹੋ। ਫੈਬਰਿਕ ਜੋ ਵੀ ਅਸੀਂ ਤੁਹਾਨੂੰ ਦਵਾਂਗੇ, ਦੱਸ ਕੇ ਦਵਾਂਗੇ ਜੀ। ਜੋ ਸਾਡੇ ਕੋਲ ਟੀਸਟਾ ਦੀ ਕਲੈਕਸ਼ਨ ਆਉਂਦੀ, ਉਹ ਵੀ ਤੁਹਾਨੂੰ ਦੱਸਿਆ ਜਾਂਦਾ, ਜੋ ਸਾਡੇ ਕੋਲ ਰੀਵਾ ਦੀ ਕਲੈਕਸ਼ਨ ਆਉਂਦੀ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਸਾਡੀਆਂ ਭੈਣਾਂ ਦਾ ਜਿਨ੍ਹਾਂ ਦਾ ਆਰਡਰ ਜਾਂਦਾ, ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪੁੱਛਣ ਦੀ ਲੋੜ ਨਹੀਂ ਹੁੰਦੀ। ਲਓ ਜੀ, ਬਹੁਤ ਹੀ ਪਿਆਰਾ ਲੱਗ ਰਿਹਾ, ਕਲਰ ਬਹੁਤ ਪਿਆਰੇ ਨੇ, ਕੈਮਰੇ ਦੇ ਵਿੱਚ ਤੁਹਾਨੂੰ ਸੇਮ ਕਲਰ ਦਿਖ ਰਿਹਾ। ਚਲੋ ਜੀ, ਇਹ ਰੈਡੀ ਕੀਤਾ ਜੀ ਆਪਾਂ ਨੇ ਉਹਨਾਂ ਦਾ ਕੁੜਤਾ, ਬਹੁਤ ਹੀ ਪਿਆਰਾ ਕੁੜਤਾ ਸਟਾਈਲ ਬਣਾਇਆ ਆਪਾਂ ਨੇ। ਨੈਕ ਦੇ ਉੱਪਰ ਪੋਟੀ ਬਟਨ ਦਿੱਤੇ ਹੋਏ ਨੇ, ਹਾਂ ਬੈਨ ਆਪਾਂ ਨੇ ਨੈਕ ਰੈਡੀ ਕੀਤਾ ਜੀ। ਤੇ ਬਾਜ਼ੂ ਦੇ ਉੱਪਰ ਆਪਾਂ ਨੇ ਲੇਸ ਦਾ ਡਿਜ਼ਾਈਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ, ਕਲਰ ਬਹੁਤ ਹੀ ਪਿਆਰਾ, ਲਾਈਟ ਔਰ ਡਾਰਕ। ਘੇਰੇ ਦੇ ਉੱਪਰ ਆਪਾਂ ਨੇ ਪ੍ਰੋਪਰ ਲੇਸ ਦਾ ਡਿਜ਼ਾਈਨ ਕੀਤਾ। ਇਹ ਆਪਾਂ ਨੇ ਘੇਰਾ ਜੋ ਰੱਖਿਆ ਜੀ, ਇਹ ਸਿੱਧਾ ਰੱਖਿਆ ਹੋਇਆ, ਚੌਰਸ ਜਿਹਨੂੰ ਕਹਿ ਦਿੰਦੇ ਆਪਾਂ, ਰਾਉਂਡ ਨਹੀਂ ਰੱਖਿਆ। ਤੇ ਇਹਦੇ ਨੀਚੇ ਵੀ ਆਪਾਂ ਨੇ ਕਾਟਨ ਦੀ ਲਾਈਨਿੰਗ ਲਗਾਈ ਹੈ। ਲਓ ਜੀ, ਬਹੁਤ ਹੀ ਪਿਆਰਾ ਲੱਗ ਰਿਹਾ।
ਇਹਨੂੰ ਵੀ ਤੁਸੀਂ ਐਨੀ ਪ੍ਰਿੰਟ ਐਨੀ ਕਲਰ ਤੇ ਬਣਵਾ ਸਕਦੇ ਹੋ। ਆ ਤੁਸੀਂ ਜੀਨਸ ਨਾਲ ਵੇਅਰ ਕਰਨਾ, ਜੀਨਸ ਨਾਲ ਵੇਅਰ ਕਰ ਸਕਦੇ ਹੋ। ਤੁਹਾਡੇ ਘਰੇ ਕੋਈ ਟਰਾਊਜ਼ਰ ਹੈ ਜਾਂ ਤੁਸੀਂ ਮੇਰੇ ਕੋਲ ਟਰਾਊਜ਼ਰ ਨਾਲ ਰੈਡੀ ਕਰਵਾਉਣਾ, ਜਾਂ ਤੁਸੀਂ ਪਲੇਨ ਜਿਹੜਾ ਕਲਰ ਆ ਬੇਸ ਉਹ ਕਰਵਾ ਸਕਦੇ ਹੋ, ਆਫ ਵਾਈਟ ਕਰਵਾਉਣਾ ਆਫ ਵਾਈਟ ਕਰਵਾ ਸਕਦੇ ਹੋ। ਇਹ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਜੀਨ ਨਾਲ ਵੇਅਰ ਕਰਨਾ ਚਾਹੁੰਦੇ ਹੋ, ਜੀਨਸ ਨਾਲ ਵੀ ਵੇਅਰ ਕਰ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ ਉਹਨਾਂ ਦਾ ਸੂਟ ਰੈਡੀ ਕੀਤਾ ਜੀ ਆਪਾਂ ਨੇ। ਇਹ ਵੀ ਕਾਟਨ ਫੈਬਰਿਕ ਤੇ ਟੀਸਟਾ ਦੀ ਕਲੈਕਸ਼ਨ ਸੀ ਜੀ ਇਹ ਵੀ। ਲਓ ਜੀ, ਨੈਕ ਉਹਨਾਂ ਦੇ ਸਾਰੇ ਸੇਮ ਨੇ। ਨੈਕ ਦੇ ਉੱਪਰ ਪ੍ਰੋਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ ਔਰ ਸੈਂਟਰ ਦੇ ਵਿੱਚ ਆਪਾਂ ਨੇ ਸੈਂਟਰ ਪੈਨਲ ਦਿੱਤੇ ਹੋਏ ਨੇ ਲੇਸ ਦਾ ਡਿਜ਼ਾਈਨ ਕਰਕੇ, ਦੇਖ ਸਕਦੇ ਹੋ ਤੁਸੀਂ। ਚਾਕਾਂ ਦੇ ਉੱਪਰ ਵੀ ਆਪਾਂ ਨੇ ਲੇਸ ਦਿੱਤੀ ਹੋਈ ਹੈ ਔਰ ਨੀਚੇ ਆਪਾਂ ਨੇ ਲਾਈਨਿੰਗ ਲਗਾਈ ਹੋਈ ਜੀ ਕਾਟਨ ਦੀ। ਔਰ ਬਾਜੂ ਆਪਾਂ ਨੇ ਇਹਨੂੰ ਵੀ ਆਪਾਂ ਨੇ ਪ੍ਰੋਪਰ ਲੇਸਸ ਦਾ ਡਿਜ਼ਾਈਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਤੇ ਇਹਦੇ ਨਾਲ ਵੀ ਆਪਾਂ ਨੇ ਟਰਾਊਜ਼ਰ ਰੈਡੀ ਕੀਤਾ ਜੀ, ਸੈਲਫ ਪ੍ਰਿੰਟ ਦੇ ਵਿੱਚ ਹੈ ਇਹ ਟਰਾਊਜ਼ਰ, ਹਾਂ ਜਿਵੇਂ ਸੂਟ ਦੇ ਵਿੱਚ ਹੈ ਪ੍ਰਿੰਟ ਉਵੇਂ ਹੀ ਟਰਾਊਜ਼ਰ ਦੇ ਵਿੱਚ ਹੈ। ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ ਜੀ ਵੈਂਬਰ ਦਾ। ਇਹ ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ, ਇਹ ਦੁਪੱਟਾ ਤੁਹਾਡੇ ਸਿਰ ਤੇ ਟਿਕੇਗਾ ਜੀ। ਬਹੁਤ ਹੀ ਪਿਆਰਾ ਆਪਾਂ ਨੇ ਰੈਡੀ ਕੀਤਾ, ਸਿੰਪਲ ਲੇਸਸ ਲਗਾਈ ਆਪਾਂ ਨੇ, ਕੁਝ ਜ਼ਿਆਦਾ ਡਿਜ਼ਾਈਨ ਨਹੀਂ ਕੀਤਾ ਇਹਨੂੰ। ਲਓ ਜੀ, ਇਹ ਆ ਗਿਆ ਜੀ ਨਾ ਸੂਟ, ਕਿਉਂਕਿ ਆ ਕਾਫੀ ਦਿਨਾਂ ਦਾ ਆਪਣਾ ਪੈਂਡਿੰਗ ਪਿਆ ਸੀ ਕੰਮ, ਆਪਾਂ ਕਾਫੀ ਬਿਜ਼ੀ ਚੱਲਣ ਕਰਕੇ ਉਹਨਾਂ ਦਾ ਕੰਮ ਥੋੜਾ ਜਿਹਾ ਲੇਟ ਹੋ ਗਿਆ ਤੇ ਬਸ ਉਹਨਾਂ ਦਾ ਸਵੇਰੇ ਕੋਰੀਅਰ ਜਾਣਾ ਤੇ ਮੈਂ ਕਿਹਾ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦਾ। ਤੇ ਲਓ ਜੀ, ਤੁਸੀਂ ਐਵੇਂ ਦਾ ਡਿਜ਼ਾਈਨ ਕਰਵਾ ਸਕਦੇ ਹੋ। ਮੈਂ ਤੁਹਾਡੇ ਲਈ ਵੀਡੀਓ ਤਾਂ ਸ਼ੇਅਰ ਕਰਦੀ ਹਾਂ ਕਿ ਤੁਸੀਂ ਇਹਨੂੰ ਦੇਖ ਕੇ ਐਵੇਂ ਦਾ ਕੁਝ ਡਿਜ਼ਾਈਨ ਕਰਵਾ ਸਕਦੇ ਹੋ। ਤੇ ਲਓ ਜੀ, ਨੈਕਸਟ ਆਪਾਂ ਨੇ ਕਾਟਨ ਸੂਟ ਜਿਹੜਾ ਤੁਸੀਂ ਮੈਂ ਦੇਖੇ ਸੀ ਦੁਪੱਟ ਤੁਸੀਂ ਦੇਖੇ ਹੋਣਗੇ, ਸੌਰੀ, ਦੁਪੱਟਿਆਂ ਨਾਲ ਆਪਾਂ ਨੇ ਵੀਡੀਓ ਪਾਈ ਸੀ ਇਹਨਾਂ ਦੀ। ਇਹਨਾਂ ਦਾ ਪ੍ਰਾਈਸ ਹੈਗਾ ਸੀ ਤੇਰਾਂ ਸੌ। ਇਹ ਸੂਟ ਮੇਰੇ ਕੋਲ ਅਵੇਲੇਬਲ ਹੈਗੇ ਨੇ, ਪਰ ਸੇਮ ਪ੍ਰਿੰਟ ਨਹੀਂ ਮਿਲੇਗਾ। ਇਹਦੇ ਨਾਲ ਦਾ ਫੈਬਰਿਕ ਆਪਣੇ ਕੋਲ ਪਿਆ ਜੀ। ਦੇਖੋ, ਇਹ ਜੋ ਬਾਰਡਰ ਸੀ ਉਹ ਆਪਾਂ ਨੈਕ ਦੇ ਉੱਪਰ ਡਿਜ਼ਾਈਨ ਕੀਤਾ ਔਰ ਜੋ ਬਾਜੂ ਨੇ ਉਹਨਾਂ ਦੇ ਉੱਪਰ ਵੀ ਆਪਾਂ ਨੇ ਬਾਰਡਰ ਲਗਾਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਔਰ ਘੇਰੇ ਦੇ ਉੱਪਰ ਬਾਰਡਰ ਲੱਗਿਆ ਹੋਇਆ। ਇਹਦੇ ਨਾਲ ਦੀਆਂ ਤੁਸੀਂ ਇਹਦੇ ਨਾਲ ਦਾ ਸੌਰੀ ਤੁਸੀਂ ਰੂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਮੇਰੇ ਕੋਲ ਹੈਗੇ ਨੇ ਇਹਦੇ ਨਾਲ ਦੇ ਪ੍ਰਿੰਟ ਕਾਫੀ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਵੀ ਬਣਾਇਆ ਜੀ ਆਪਾਂ ਨੇ ਟਰਾਊਜ਼ਰ, ਬਹੁਤ ਹੀ ਜ਼ਿਆਦਾ ਪਿਆਰਾ, ਦੇਖੋ ਬਹੁਤ ਸੋਹਣਾ ਲੱਗ ਰਿਹਾ। ਇਹ ਜਿੰਨੇ ਕਾਟਨ ਦੇ ਸੂਟ ਸੀ ਦੁਬਾਰਾ ਆਪਾਂ ਰਿਪੀਟ ਤੇ ਮੰਗਵਾਏ ਸੀ। ਤੇ ਇਹਦੇ ਨਾਲ ਵੀ ਆਪਾਂ ਨੇ ਜਿਹੜਾ ਦੁਪੱਟਾ ਉਹਨੂੰ ਜਸਟ ਆਪਾਂ ਨੇ ਪੀਕੋ ਕੀਤੀ, ਆਪਾਂ ਲੇਸਸ ਦਾ ਡਿਜ਼ਾਈਨ ਨਹੀਂ ਕੀਤਾ ਜੀ ਇਹਦੇ ਤੇ, ਉਹ ਲਾਈਕ ਨਹੀਂ ਸੀ ਕਰਦੇ ਤੇ ਆਪਾਂ ਤਾਂ ਕਰਕੇ ਨਹੀਂ ਕੀਤਾ। ਇਹ ਆ ਗਿਆ ਜੀ ਉਹਨਾਂ ਦਾ ਸੂਟ। ਤੇ ਲਓ ਜੀ, ਇੱਕ ਆਪਾਂ ਨੇ ਸੂਟ ਰੈਡੀ ਕੀਤਾ ਜੀ ਉਹਨਾਂ ਦਾ ਪਸ਼ਮੀਨੇ ਦੇ ਉੱਪਰ ਵਰਕ ਵਾਲਾ, ਬਹੁਤ ਹੀ ਜ਼ਿਆਦਾ ਪਿਆਰਾ। ਉਹਨਾਂ ਨੇ ਕਿਹਾ ਸੀ ਇੱਕ ਪਸ਼ਮੀਨੇ ਦਾ ਰੈਡੀ ਕਰਕੇ ਭੇਜਿਓ।
ਲਓ ਜੀ, ਚਾਕਾਂ ਦੇ ਉੱਪਰ ਆਪਾਂ ਨੇ ਪ੍ਰੋਪਰ ਜੀ ਇਹਨੂੰ ਵਰਕ ਦਿੱਤਾ ਹੋਇਆ, ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ। ਔਰ ਨਾਲ ਹੀ ਆਪਾਂ ਨੇ ਲੇਸਿਸ ਜੋ ਲਗਾਈ ਹੈ, ਜੋ ਆਪਣੇ ਕਲਰ ਨੇ ਵਿੱਚ ਦੇ ਵਰਕ ਦੇ, ਉਹੀ ਆਪਾਂ ਨੇ ਨਾਲ ਲੇਸਿਸ ਲਗਾਈ ਹੋਈ ਹੈ, ਦੇਖ ਸਕਦੇ ਹੋ। ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਜੀ ਆਪਾਂ ਨੇ, ਦੋਨਾਂ ਚਾਕਾਂ ਦੇ ਉੱਪਰ ਵਰਕ ਮਿਲੇਗਾ ਤੁਹਾਨੂੰ। ਤੁਸੀਂ ਐਵੇਂ ਦਾ ਰੈਡੀ ਕਰਵਾਉਣਾ ਚਾਹੁੰਦੇ ਹੋ, ਐਨੀ ਕਲਰ ਐਨੀ ਫੈਬਰਿਕ, ਇਹ ਤੁਹਾਡੀ ਚੋਇਸ ਹੈ। ਜੋ ਕਲਰ ਹੈ ਤੁਹਾਨੂੰ ਪੂਰਾ ਨੀਟ ਐਂਡ ਕਲੀਨ ਮਿਲੇਗਾ ਜੀ। ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਘੇਰਾ ਆਪਾਂ ਨੇ ਸਿੰਪਲ ਰੱਖਿਆ, ਸਿਰਫ ਆਪਾਂ ਨੇ ਚਾਕਾਂ ਤੇ ਵਰਕ ਕੀਤਾ ਹੋਇਆ ਔਰ ਨੈਕ ਦੇ ਉੱਪਰ ਆਪਾਂ ਨੇ ਹਲਕਾ ਲੇਸਿਸ ਦਾ ਡਿਜ਼ਾਈਨ ਦਿੱਤਾ ਹੋਇਆ। ਤੇ ਇਧਰ ਆ ਗਏ ਜੀ ਬਾਜੂ, ਬਾਜੂ ਦੇ ਉੱਪਰ ਵੀ ਆਪਾਂ ਨੇ ਵਰਕ ਕੀਤਾ, ਦੇਖ ਸਕਦੇ ਹੋ ਤੁਸੀਂ। ਇੱਕ ਫਲਾਵਰ ਦਿੱਤਾ ਹੋਇਆ ਬਾਜੂ ਤੇ ਵੀ, ਬਹੁਤ ਹੀ ਪਿਆਰਾ ਲੱਗ ਰਿਹਾ, ਦੇਖੋ। ਇਹਨੂੰ ਤੁਸੀਂ ਕਰੇਪ ਤੇ ਬਣਵਾਉਣਾ ਚਾਹੁੰਦੇ ਹੋ, ਇਹਨੂੰ ਤੁਸੀਂ ਸਿਲਕ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ। ਤੁਸੀਂ ਕਾਟਨ ਫੈਬਰਿਕ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹਦੇ ਨਾਲ ਰੈਡੀ ਕੀਤੀ ਜੀ ਆਪਾਂ ਨੇ ਬਾਟਮ ਔਰ ਦੁਪੱਟਾ ਜਿਹੜਾ ਰੱਖਿਆ ਜੀ, ਦੁਪੱਟਾ ਵੀ ਆਪਾਂ ਨੇ ਪਸ਼ਮੀਨੇ ਦਾ ਦੁਪੱਟਾ ਰੱਖਿਆ ਹੋਇਆ। ਸ਼ਾਇਦ ਮੇਰੀਆਂ ਭੈਣਾਂ ਨੂੰ ਪਤਾ ਹੋਏ ਜਿਨ੍ਹਾਂ ਕੋਲ ਸਾਡੇ ਰੈਡੀ ਹੋ ਕੇ ਜਾਂਦੇ ਨੇ ਦੁਪੱਟੇ। ਦੁਪੱਟਾ ਆਪਾਂ ਨੇ ਟਾਈ ਐਂਡ ਡਾਈ ਕਰਵਾਇਆ ਜੀ, ਦੇਖੋ ਜੀ, ਬਹੁਤ ਪਿਆਰਾ ਲੱਗ ਰਿਹਾ ਔਰ ਪ੍ਰੋਪਰ ਆਪਾਂ ਨੇ ਲੇਸ ਨਾਲ ਫਿਨਿਸ਼ਿੰਗ ਕੀਤਾ ਹੋਇਆ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ। ਤੇ ਦੁਪੱਟਾ ਪ੍ਰੋਪਰ, ਸੌਰੀ, ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ। ਇਹ ਪਸ਼ਮੀਨੇ ਦਾ ਦੁਪੱਟਾ ਜੀ, ਇਹ ਚੈੱਕ ਕਰ ਸਕਦੇ ਹੋ ਤੁਸੀਂ ਨੇੜੇ ਤੋਂ, ਬਹੁਤ ਹੀ ਜ਼ਿਆਦਾ ਪਿਆਰਾ ਔਰ ਲਾਈਟ ਵੇਟ ਫੈਬਰਿਕ ਹੈ ਜੀ, ਹੈਵੀ ਫੈਬਰਿਕ ਨਹੀਂ ਹੈਗਾ ਇਹ। ਇਹ ਡਿਜ਼ਾਈਨ ਤੁਸੀਂ ਐਨੀ ਕਲਰ ਐਨੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ ਤੇ ਅਸੀਂ ਤੁਹਾਡਾ ਸੂਟ ਰੈਡੀ ਕਰ ਦਾਂਗੇ, ਠੀਕ ਹੈ ਜੀ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਬਾਏ ਕਰ ਸਕਦੇ ਹੋ। ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਫੈਬਰਿਕ ਹੈ, ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ। ਚਲੋ ਜੀ, ਕੁਝ ਆਪਾਂ ਨੇ ਰੈਡੀ ਕੀਤੇ ਨੇ ਆਪਾਂ ਨੇ ਉਹਨਾਂ ਦੇ ਟਰਾਊਜ਼ਰ। ਇਹ ਬਲੈਕ ਟਰਾਊਜ਼ਰ ਰੈਡੀ ਕੀਤਾ ਜੀ ਆਪਾਂ ਨੇ, ਇਹ ਵੀ ਆਪਾਂ ਨੇ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ, ਬਹੁਤ ਹੀ ਜ਼ਿਆਦਾ ਪਿਆਰਾ ਔਰ ਲਾਈਟ ਵੇਟ ਫੈਬਰਿਕ ਹੈ। ਤੇ ਇਹ ਆਪਾਂ ਨੇ ਕੀਤਾ ਜੀ ਕਾਟਨ ਦੇ ਉੱਪਰ ਬਲੂ ਕਲਰ ਦਾ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ। ਤੇ ਇਹ ਵੀ ਆਪਾਂ ਨੇ ਬਲੂ ਦਾ ਕੀਤਾ ਜੀ। ਇਹ ਆਪਾਂ ਜੀ ਪਸ਼ਮੀਨੇ ਦਾ ਕੀਤਾ ਬਰਾਊਨ ਕਲਰ ਦੇ ਉੱਪਰ, ਦੇਖੋ ਬਹੁਤ ਪਿਆਰਾ ਲੱਗ ਰਿਹਾ। ਬਹੁਤ ਹੀ ਪਿਆਰੇ ਬਣੇ ਹੋਏ ਨੇ। ਅਗਰ ਤੁਸੀਂ ਬਣਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।